ਜਿਹੜੀਆਂ ਗੱਡੀਆਂ ਵਾਸਤੇ ਤੁਸੀਂ ਕਹਿੰਦੇ ਸੀਗੇ ਤੁਹਾਡੇ ਏਰੀਆ ਚੋਂ ਤੁਹਾਡੇ ਰੇਟਾਂ ਦੇ ਵਿੱਚ ਆਪਾਂ ਗੱਡੀਆਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜੀ। ਤੇ ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਲਾਜ਼ਮੀ ਨੋਟ ਕਰ ਲਓ, ਉੱਪਰ ਲਿਖਿਆ ਰਹਿੰਦਾ ਜੀ 77194 45360। ਜੇ ਕਿਸੇ ਮੇਰੇ ਭਰਾ ਨੇ, ਮੇਰੇ ਵੱਡੇ ਬਜ਼ੁਰਗ ਨੇ, ਕਿਸੇ ਮੇਰੀ ਮਾਤਾ ਨੇ ਕੋਠੀ ਦੀ, ਘਰ ਦੀ, ਕਿਸੇ ਗੱਡੀ ਦੀ, ਮੋਟਰਸਾਈਕਲ ਦੀ ਐਡ ਕਰਵਾਉਣੀ ਹੈ ਜੀ, ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਆਪਣੇ WhatsApp number ਤੇ ਭੇਜ ਦਿਓ। ਪਹਿਲੀ ਗੱਡੀ ਆਪਾਂ ਤੁਹਾਡੇ ਖਾਤਰ ਆਲਟੋ VXI ਲੈ ਕੇ ਪਹੁੰਚੇ ਹਾਂ ਜੀ। K10 ਗੱਡੀ ਹੈ, 2014 ਮਾਡਲ ਹੈ, ਫਸਟ ਓਨਰ ਗੱਡੀ ਹੈ। ਰੇਟ ਦੀ ਗੱਲ ਕਰੀਏ 270 ਮਾਲਕ ਨੇ ਲਾ ਕੇ ਭੇਜਿਆ। ਸੰਗਰੂਰ ਮਾਲਕ ਦਾ ਏਰੀਆ ਤੇ ਗੱਡੀ ਕੁੱਲ 80,000 ਚੱਲੀ ਹੋਈ ਹੈ। ਕੰਡੀਸ਼ਨ ਦੀ ਆਲ ਓਕੇ ਹੈ, ਨਵੇਂ ਟਾਇਰਾਂ 'ਚ ਹੈ, ਕੰਡੀਸ਼ਨ 'ਚ ਕੋਈ ਕਮੀ ਪੇਸ਼ੀ ਨਹੀਂ। punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ। 14 ਮਾਡਲ ਹੈ, ਅੰਦਰੋਂ ਵੀ ਗੱਡੀ ਪੂਰੀ ਸਾਫ਼ ਪਈ ਹੈ, ਜਿਵੇਂ ਕਿ ਆਪਾਂ ਸ਼ੋਰੂਮ 'ਚੋਂ ਲੈ ਕੇ ਆਉਂਦੇ ਹਾਂ ਉਵੇਂ ਦੀ ਕੰਡੀਸ਼ਨ ਗੱਡੀ ਦੀ ਪਈ ਹੈ, ਕਿਉਂਕਿ ਬਹੁਤ ਜ਼ਿਆਦਾ ਸੰਭਾਲ ਕੇ ਮਾਲਕ ਨੇ ਰੱਖੀ ਹੋਈ ਹੈ ਤੇ ਇੱਕ ਹੱਥ ਗੱਡੀ ਚੱਲੀ ਹੋਈ ਹੈ। ਤੇ ਜਿਹਨੇ ਵੀ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ, ਸੰਗਰੂਰ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਨੰਬਰ ਬਾਈ ਦਾ 97688 21000 ਪੂਰਾ ਜੀ। ਬਾਕੀ ਇਹਨਾਂ ਨੇ ਫੋਟੋਆਂ ਤੇ ਵੀ ਨੰਬਰ ਲਿਖ ਕੇ ਭੇਜੇ ਹੋਏ ਹੈ। ਸੈਕਿੰਡ ਨੰਬਰ ਤੇ ਆਪਣੇ ਕੋਲੇ swift ਗੱਡੀ ਪਹੁੰਚੀ ਹੈ ਜੀ, 2015 ਮਾਡਲ ਹੈ, 4 ਲੱਖ ਰੁਪਈਆ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ ਮਾਲਕ ਨੇ। ਝੁਨੀਰ ਮਾਲਕ ਦਾ ਏਰੀਆ ਜੀ, ਮਾਨਸਾ ਲਾਗੇ ਪੈ ਜਾਂਦਾ ਹੈ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ 80 ਤੋਂ 85 ਪੈਸੇ ਆਪਾਂ ਨੂੰ ਮਿਲ ਜੂਗੀ। ਇੰਜਣ ਗੇਅਰ ਬਹੁਤ ਵਧੀਆ ਜੀ, ਇੰਜਣ ਬਿਲਕੁਲ ਸਾਇਲੈਂਟ ਹੈ, ਕੋਈ ਕਮੀ ਪੇਸ਼ੀ ਹੈ ਨਹੀਂ ਗੱਡੀ 'ਚ। 4 ਲੱਖ ਰੁਪਈਆ ਡਿਮਾਂਡ ਇਹਨਾਂ ਨੇ ਲਾ ਕੇ ਭੇਜੀ ਹੈ। ਬਾਕੀ ਮਾਲਕ ਕਹਿੰਦੇ ਵੀ ਮੌਕੇ ਤੇ ਕਰ ਲਵਾਂਗੇ। ਕਿਸੇ ਨੇ ਜਾ ਕੇ ਦੇਖਣੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ, ਕੋਈ ਕਮੀ ਪੇਸ਼ੀ ਹੈ ਨਹੀਂ, ਬਹੁਤ ਵਧੀਆ ਸੋਹਣੀ ਸਾਫ ਸੁਥਰੀ ਗੱਡੀ ਹੈ ਜੀ। ਤੇ 15 ਮਾਡਲ ਹੈ, ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਤੇ 4 ਲੱਖ ਰੁਪਈਆ ਇੱਕ ਵਾਰੀ ਇਹਨਾਂ ਨੇ ਰੇਟ ਕਿਹਾ ਹੈਗਾ। ਬਾਕੀ ਮਾਲਕ ਕਹਿੰਦੇ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੇ ਦੇਖਣੀ ਹੈ, ਮਾਲਕ ਕਹਿੰਦੇ ਘਰੇ ਆ ਕੇ ਦੇਖ ਲਿਓ। ਨੰਬਰ ਆਪਾਂ ਸਕਰੀਨ ਤੇ ਓਨਰ ਦਾ ਦੇ ਰੱਖਿਆ 99159 15919। ਨੰਬਰ 3 ਤੇ ਆਪਣੇ ਕੋਲੇ i10 Hyundai ਦੀ ਗੱਡੀ ਲੈ ਕੇ ਪਹੁੰਚੇ ਹਾਂ ਜੀ, ਹਰਿਆਣਾ ਨੰਬਰ ਹੈ ਤੇ ਮਾਡਲ 2008 ਹੈ ਤੇ ਗੱਡੀ ਇਹਨਾਂ ਨੇ ਵੇਚਣੀ ਹੈ ਸਿਰਫ 75,000 ਦੀ। ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਲਓ ਜੀ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਲਿਓ। ਗੱਡੀ ਖੜੀ ਹੈ ਅੰਮ੍ਰਿਤਸਰ ਮਾਲਕ ਦੇ ਘਰੇ। ਜਿੰਨੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚਦੇ ਹਾਂ ਜੀ, ਸਾਰੀਆਂ ਲੋਕਲ ਘਰਾਂ 'ਚ ਖੜੀਆਂ ਹੁੰਦੀਆਂ, ਕੋਈ ਸ਼ਹਿਰ 'ਚ ਖੜੀ ਹੁੰਦੀ ਆ, ਕੋਈ ਪਿੰਡ 'ਚ ਖੜੀ ਹੁੰਦੀ ਆ। ਤੇ ਜਾ ਕੇ ਤੁਸੀਂ i10 ਆਹ ਗੱਡੀ ਦੇਖਣੀ ਹੈ ਜਾ ਕੇ ਦੇਖ ਲਓ। ਟਾਇਰ ਟੱਪਾ ਵਧੀਆ, 70 ਤੋਂ 75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ।
ਤੇ 75,000 ਰੁਪਇਆ ਡਿਮਾਂਡ ਹੈ ਜੀ, ਲੈਸ ਬੈਸ ਹੋ ਜਾਊਗਾ। ਮਾਲਕ ਕਹਿੰਦੇ ਆ ਵੀ ਮੌਕੇ ਤੇ ਕਰ ਲਵਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਤੁਹਾਡੇ ਸਾਹਮਣੇ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਅੰਦਰ ਬਾਹਰੋਂ ਪੂਰਾ ਵਧੀਆ, ਸਾਰੇ ਫੰਕਸ਼ਨ ਵਗੈਰਾ ਚੱਲਦੇ ਨੇ, ਏਸੀ ਹੀਟਰ ਵਰਕਿੰਗ 'ਚ ਹੈ। ਤੇ ਮਾਲਕ ਦਾ ਨੰਬਰ 9646006207, ਇਸੇ ਨੰਬਰ ਤੇ ਗੱਲ ਆਪੇ ਕਰ ਲਿਓ ਜੀ। ਇੱਕ ਆਪਾਂ ਤੁਹਾਡੇ ਖਾਤਰ XUV ਗੱਡੀ ਲੈ ਕੇ ਪਹੁੰਚੇ ਹਾਂ ਜੀ, 500 W8 top model, 2012 model ਗੱਡੀ ਹੈ ਜੀ। ਆਹ 12 ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ, ਅੰਦਰੋਂ ਪੂਰੀ ਸਾਫ ਪਈ ਹੈ ਜੀ, ਹਰ ਚੀਜ਼ ਆਪਾਂ ਨੂੰ ਅੰਦਰੋਂ ਪੂਰੀ ਵਧੀਆ ਮਿਲੂਗੀ। ਰੇਟ ਦੀ ਗੱਲ ਕਰੀਏ ਤਾਂ 4,40,000 ਰੁਪਿਆ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ, ਬਾਕੀ ਹੋ ਜਾਊਗਾ ਮੌਕੇ ਤੇ। ਬਾਘਾ ਪੁਰਾਣਾ ਮਾਲਕ ਦਾ ਏਰੀਆ, ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਬਾਘਾ ਪੁਰਾਣਾ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਇੰਸ਼ੋਰੈਂਸ ਵਗੈਰਾ ਆਪਾਂ ਨੂੰ ਮਿਲ ਜੂਗਾ ਤੇ 1 ਸਾਲ ਦਾ ਇੰਸ਼ੋਰੈਂਸ ਹੋਇਆ, 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਪੂਰੀ ਵਧੀਆ ਸੋਹਣੀ ਸਾਫ ਸੁਥਰੀ ਗੱਡੀ ਹੈ ਜੀ। ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਲਓ ਬਾਘਾ ਪੁਰਾਣਾ ਏਰੀਆ 'ਚ, ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਤੇ ਕੰਡੀਸ਼ਨ ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਲਿਆ ਤੇ ਜ਼ਿਆਦਾ ਆਪਾਂ ਨੂੰ ਦੱਸਣ ਦੀ ਲੋੜ ਹੈ ਨਹੀਂ। ਜਿਹੜੀ ਮੋਟੀ ਮੋਟੀ ਜੀ ਗੱਲ ਸੀਗੀ ਉਹ ਤੁਹਾਨੂੰ ਮੈਂ ਦੱਸਤੀ। ਨੰਬਰ 98146 24564। ਗੱਲਬਾਤ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੈ, ਚਾਹੇ ਗੱਡੀ ਬਾਰੇ, ਚਾਹੇ ਕਾਗਜ਼ ਪੱਤਰਾਂ ਬਾਰੇ, ਕੋਈ ਕੰਮ ਬਾਰੇ, ਤਾਂ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ। ਤੇ ਗੱਡੀ ਦੀ ਗੱਲਬਾਤ ਹੋ ਗਈ ਜੀ, ਤੇ ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਤੁਹਾਨੂੰ ਮਿਲਣਗੀਆਂ। ਆਪਾਂ ਪਿਛਲੀਆਂ ਗੱਡੀਆਂ ਜਿੰਨੀਆਂ ਸੀਗੀਆਂ ਤੁਹਾਨੂੰ ਦਿਖਾਤੀਆਂ, ਅੱਗੇ ਹੋਰ ਵੀ ਗੱਡੀਆਂ ਨੇ, ਥੋੜ੍ਹੀ ਜਿਹੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਦੀ, ਤਾਂ ਸਭ ਤੋਂ ਪਹਿਲਾਂ ਤਾਂ ਨੰਬਰ 77194 45360 ਨੰਬਰ ਸੇਵ ਫੋਨ ਦੇ ਵਿੱਚ ਲਾਜ਼ਮੀ ਕਰ ਲਿਓ। ਜਿਹੜੀ ਮਸ਼ੀਨਰੀ ਵੇਚਣੀ ਹੈ, ਕੋਈ ਕੋਠੀ ਘਰ ਵੇਚਣੀ ਹੈ ਕਿਸੇ ਵੀ ਏਰੀਆ 'ਚ ਹੈ, ਆਪਦੇ ਮੋਬਾਈਲ ਨਾਲ 10-12 ਫੋਟੋਆਂ ਤੇ ਇੱਕ ਵਧੀਆ ਵੀਡੀਓ ਤੇ ਪੂਰੀ ਜਾਣਕਾਰੀ ਆਹ ਕੁਛ ਆਪਣੇ ਕੋਲੇ ਭੇਜੋ, ਜਲਦੀ ਤੋਂ ਜਲਦੀ ਐਡ ਆਪਾਂ ਲਗਾ ਦੇਵਾਂਗੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ ਤੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤੇ ਪਹਿਲੀ ਵਾਰ ਤੁਸੀਂ ਚੈਨਲ ਤੇ ਆਏ ਹੋ ਤੇ ਹਰ ਰੋਜ਼ ਵੀਡੀਓ ਦੇਖਣਾ ਤੁਸੀਂ ਪਸੰਦ ਕਰਦੇ ਹੋ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ, ਲਾਜ਼ਮੀ ਦੱਬ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਨਵੀਂ ਵੀਡੀਓ ਦਾ ਪਹੁੰਚ ਜੂਗਾ ਜੀ। ਤੇ ਤੁਹਾਡੇ ਛੋਟੇ ਭਰਾ ਦਾ ਚੈਨਲ ਹੈ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਲਾਈਕ ਵੀ ਵੀਡੀਓ ਨੂੰ ਜ਼ਰੂਰ ਕਰ ਦਿਓ। ਆਪਦੇ WhatsApp ਦੇ, Facebook ਦੇ ਗਰੁੱਪਾਂ ਦੇ ਵਿੱਚ ਆਪਣੀ ਵੀਡੀਓ ਲਾਜ਼ਮੀ ਸ਼ੇਅਰ ਕਰ ਦਿਆ ਕਰੋ। ਤੇ ਹੁਣ ਆਪਾਂ ਇੱਕ ਸੈਂਟਰੋ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ। ਸਭ ਤੋਂ ਪਹਿਲਾਂ ਮੈਂ ਦੱਸ ਦੇਣਾ ਜੀ, ਇਹਨਾਂ ਨੂੰ ਪੈਸਿਆਂ ਦੀ ਲੋੜ ਹੈ ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਨੇ ਬਾਹਰ ਜਾਣਾ ਜੀ, ਤਾਂ ਕਰਕੇ ਇਹਨਾਂ ਨੇ ਆਹ ਗੱਡੀ ਜਿਹੜੀ ਆਪਦੀ ਆ ਸੇਲ ਕਰਨੀ ਹੈ।
75,000 ਰੁਪਿਆ ਮੰਗ ਇਹਨਾਂ ਨੇ ਲਾ ਕੇ ਭੇਜੀ ਆ ਤੇ ਪਟਿਆਲੇ ਖੜੀ ਆ ਜੀ ਗੱਡੀ। ਕਿਸੇ ਨੂੰ ਵੀ ਪਸੰਦ ਆਵੇ, ਕੋਈ ਦੇਖਣ ਦਾ ਚਾਹਵਾਨ ਹੋਵੇ ਤੇ ਅੰਦਰ ਬਾਹਰੋਂ ਚੈੱਕ ਕਰਨੀ ਹੈ ਗੱਡੀ, ਚਲਾ ਕੇ ਦੇਖਣੀ ਹੈ ਕਿਸੇ ਨੇ, ਕੋਈ ਚਾਹਵਾਨ ਹੈਗਾ ਤਾਂ ਜਾ ਕੇ ਦੇਖ ਸਕਦੇ ਹੋ ਪਟਿਆਲੇ। ਤੇ ਸਾਰੇ ਫੰਕਸ਼ਨ ਵਰਕਿੰਗ 'ਚ ਨੇ ਮਾਲਕ ਨੇ ਆਖਿਆ, ਤੇ ਮਿਊਜ਼ਿਕ ਸਿਸਟਮ ਵਗੈਰਾ ਪੂਰਾ ਵਧੀਆ ਜੀ। ਨੰਬਰ ਓਨਰ ਦਾ 86 993 38 838, ਇਸ ਨੰਬਰ ਤੇ ਗੱਲਬਾਤ ਕਰ ਲਿਓ ਜਿਹਨੇ ਵੀ ਗੱਡੀ ਖਰੀਦਣੀ ਹੈ ਜੀ। ਹੁਣ ਆਪਾਂ ਇੱਕ ਤੁਹਾਡੇ ਖਾਤਰ ਬੋਲਟ ਲੈ ਕੇ ਪਹੁੰਚੇ ਹਾਂ ਤੇ ਆਪਣੇ ਕੋਲੇ ਕਮੈਂਟ ਬੋਲਟ ਵਾਸਤੇ ਵੀ ਬਹੁਤ ਜ਼ਿਆਦਾ ਆਉਂਦੀ ਰਹਿੰਦੀ ਹੈ। ਬੋਲਟ 2012 ਮਾਡਲ ਹੈ ਜੀ, 1,25,000 ਦੀ ਮੰਗ ਦੇ ਵਿੱਚ ਆਪਣੇ ਕੋਲੇ ਪਹੁੰਚੇਗਾ। ਹੁਸ਼ਿਆਰਪੁਰ ਖੜਾ ਹੈ, ਜਾ ਕੇ ਦੇਖਣਾ ਹੋਵੇ ਹੁਸ਼ਿਆਰਪੁਰ ਜਾ ਕੇ ਦੇਖ ਲਿਓ ਜੀ। ਨਵੇਂ ਟਾਇਰਾਂ 'ਚ ਕੰਡੀਸ਼ਨ ਆਲ ਓਕੇ ਹੈ। 1.25 ਰੇਟ ਇੱਕ ਵਾਰੀ ਮਾਲਕ ਨੇ ਮੰਗਿਆ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਕਿਸੇ ਨੂੰ ਵੀ ਪਸੰਦ ਆਉਂਦਾ, ਕੋਈ ਖਰੀਦਣ ਦਾ ਚਾਹਵਾਨ ਹੈਗਾ, ਕਿਸੇ ਨੇ ਦੇਖਣਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਨੰਬਰ ਓਨਰ ਦਾ 600 ਪੂਰਾ 67 61 607, ਇਸ ਨੰਬਰ ਤੇ ਗੱਲ ਆਪੇ ਕਰ ਲਿਓ ਜੀ। ਇੱਕ ਆਪਾਂ swift VDI ABS ਬ੍ਰੇਕਾਂ 'ਚ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, 2015 ਮਾਡਲ ਆ, ਫਸਟ ਓਨਰ ਹੈ ਜੀ। 380 ਫਿਕਸ ਰੇਟ ਹੈ ਤੇ ਫਿਰੋਜ਼ਪੁਰ ਗੱਡੀ ਖੜੀ ਹੈ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ, ਬਿਲਕੁਲ ਸਾਫ ਸੁਥਰੀ ਨਵੀਂ ਵਰਗੀ ਗੱਡੀ ਹੈ। ਤੇ ਨੰਬਰ ਓਨਰ ਦਾ 88727 68341। ਗੱਲਬਾਤ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੈ ਆਪੇ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਕੋਈ ਵੀ ਮਸ਼ੀਨਰੀ ਤੁਸੀਂ ਖਰੀਦਣਾ ਚਾਹੁੰਦੇ ਹੋ, ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ, ਮਾਲਕ ਨਾਲ ਸਿੱਧੀ ਆਪੇ ਗੱਲ ਕਰ ਲਿਓ। ਬਾਕੀ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ, ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਦੱਸਿਓ। ਤੇ ਕਿਸੇ ਨੇ ਵੇਚਣੀ ਆਪਦੀ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ, ਆਪਣੇ ਚੈਨਲ ਦਾ WhatsApp number ਉੱਪਰ 77194 45360 ਲਿਖਿਆ ਰਹਿੰਦਾ, ਭੇਜੋ।